ਫੁਲਾਟਾ ਸ਼ਹਿਰ ਦੇ ਵਿੱਚ ਪਿਛਲੇ 3 ਦਿਨਾਂ ਤੋਂ ਲਗਾਤਾਰ ਪਏ ਮੀਂਹ ਦੇ ਦੌਰਾਨ 메ਨ ਬਾਜ਼ਾਰ ਦੇ ਅੰਦਰ ਖੜੇ ਪਾਣੀ ਦੀ ਨਿਕਾਸੀ ਜਿਸ ਦਾ ਪ੍ਰਬੰਧ ਨਾ ਹੋਣ ਕਰਕੇ ਰੋਜ਼ ਦੇ ਵਜੋਂ ਨਗਰ ਸੁਧਾਰ ਸਭਾ ਦੇ ਆਗੂਆਂ ਦੇ ਵੱਲੋਂ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਗਟਾਇਆ ਗਿਆ ਹੈ ਇਨਾ ਪ੍ਰਬੰਧਾਂ ਨੂੰ ਜਲਦੀ ਚਾਲੂ ਕਰਵਾਉਣ ਦੀ ਮੰਗ ਰੱਖੀ ਗਈ ਹੈ ਤੇ ਸ਼ਹਿਰ ਦੇ ਅੰਦਰ ਪਿਛਲੇ 3 ਦਿਨਾਂ ਤੋਂ ਲਗਾਤਾਰ ਪੈਰੇ ਮੀਂਹ ਦੇ ਕਾਰਨ ਸ਼ਹਿਰ ਦਾ ਮੇਨ ਬਾਜ਼ਾਰ ਗੋਲ ਚੱਕਰ ਰੇਲਵੇ ਰੋਡ ਚੌਂਕੀ ਗਲੀ ਤੇ ਹੋਰ ਨਾ ਕਈ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੇ ਨਾਲ ਖੜੇ ਪਾਣੀ ਦੇ ਨਾਲ ਆਮ ਲੋਕਾਂ ਦਾ ਜਨ ਜੀਵਨ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਇਆ। ਉੱਥੇ ਹੀ ਵਪਾਰੀ ਵਰਗ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ। ਉਹਨਾਂ ਨੇ ਕਿਹਾ ਕਿ ਲਗਾਤਾਰ ਪੈਏ ਮੀਂਹ ਨਾਲ ਜਿੱਥੇ ਸ਼ਹਿਰ ਅੰਦਰ ਹਰ ਵਿਅਕਤੀ ਨੂੰ ਮਜ਼ਾ ਨੁਕਸਾਨ ਪਹੁੰਚਿਆ, ਤਗਰੀਬ ਵਰਗ ਕਾਫੀ ਪ੍ਰਭਾਵਿਤ। ਉਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਮੰਗ ਤਦ ਚਾਲੂ ਕੀਤਾ ਜਾਵੇ ਅੱਜ ਮੰਡੀ ਦੇ ਵਿੱਚ ਸਰਕਾਰ ਦਾ ਜਿਹੜਾ ਪਾਣੀ ਖੜਾ ਇਹਦਾ ਮਸਲਾ ਤੁਹਾਨੂੰ ਕੀ ਲੱਗਿਆ ਅੱਜ ਅਸੀਂ 2-3 ਦਿਨ ਪਹਿਲਾਂ ਜਿਵੇਂ ਸਾਰੇ ਸ਼ਹਿਰ ਦੇ ਲੋਕ ਸਾਰਾ ਪ੍ਰਸ਼ਾਸਨ ਸਾਰਾ ਜਿਹੜਾ ਇੱਥੋਂ ਦਾ ਤੰਤਰ ਹੈ ਉਹ ਜਾਣਦਾ ਹੈ ਔਰ ਇੱਥੋਂ ਦੇ ਐਮਐਲਏ ਨੂੰ ਆ ਜਿਹੜਾ ਪਿੱਛੇ ਮਾਰਕੀਟ ਕਮੇਟੀ ਦਾ ਦਫ਼ਤਰ ਹੈ ਇੱਥੇ ਚੇਅਰਮੈਨ ਨੂੰ ਔਰ ਸਾਰਾ ਜਿਹੜਾ ਸਰਕਾਰੀ ਤੰਤਰ ਉਹਨੂੰ ਸਾਰਿਆਂ ਨੂੰ ਪਤਾ ਹੈ ਕਿ 2-3 ਦਿਨਾਂ ਦੇ ਉੱਤੋਂ ਜਿਹੜੀ ਕੰਨ ਦਿਨ ਪਹਿਲਾਂ بارش ਹੋਈ ਹੈ ਔਰ ਉਸ بارش ਦਾ ਜਿਹੜਾ ਪਾਣੀ ਹੈ ਉਹਦਾ ਕੋਈ ਨਿਕਾਸ ਨਹੀਂ ਹੋ ਰਿਹਾ ਔਰ ਇਹ ਪਹਿਲੀ ਦਫਾ ਹੋਏਗਾ ਕਿ ਜਦੋਂ 18 ਦੇ ਵਿੱਚ ਬਹੁਤ ਅੱਡਾ ਵੱਡਾ ਇਤਿਹਾਸਕ ਸ਼ਹਿਰ ਦੇ ਲੋਕਾਂ ਨੇ ਇੱਕ ਬੜਾ ਵੱਡਾ ਸੰਘਰਸ਼ ਲੜਿਆ ਸੀ ਉਸ ਸਮੇਂ ਵੀ ਇੰਨੀ ਮਾੜੀ ਹਾਲਤ ਨਹੀਂ ਹੋਈ ਸੀ ਭਲਾਡੇ ਦੇ ਜਿਹੜੇ ਇਸ ਗੋਲ ਚੱਕਰ ਦੀ ਕਿ ਪਾਣੀ ਦਾ ਕੋਈ ਨਿਕਾਸ ਨਹੀਂ ਹੋ ਰਿਹਾ ਹਾਲਤੇ ਬਣੀ ਪਈ ਹੈ ਕਿ ਪਿਛਲੇ 3-4 ਦਿਨਾਂ ਤੋਂ ਇਸ ਜਿਹੜਾ ਗੋਲ ਚੱਕਰ ਹੈ ਜਿਹੜਾ ਭਲਾਡੇ ਦਾ ਪੂਰਾ ਜਿੱਥੇ ਦਿਲ ਕਹਿ ਸਕਦੇ ਆ ਜਿੱਥੇ ਪੂਰੀ ਮੰਡੀ ਹੈ ਉਸ ਮੰਡੀ ਦੇ ਵਿੱਚ ਕੋਈ ਗਾਹਕ ਨਹੀਂ ਆ ਰਿਹਾ ਔਰ ਲੋਕ ਜਿਹੜੇ ਹੈਗੇ ਦੁਕਾਨਾਂ ਤੇ ਆਉਂਦੇ ਆ ਔਰ ਦੁਕਾਨਾਂ ਦੇ ਵਿੱਚ ਪਾਣੀ ਦਾਖਲ ਹੋ ਚੁੱਕਿਆ ਹੈ ਲੋਕਾਂ ਦਾ ਸਮਾਨ ਜਿਹੜਾ ਕੋਈ ਬੀਜ ਰੱਖੇ ਨੇ ਕੋਈ ਜਿਹੜਾ ਗੋੜਾ ਹੈ ਜਾਂ ਹੋਰ ਜਿਹੜਾ ਨਿਤ ਵਰਤੋਂ ਦਾ ਸਮਾਨ ਜਿਹੜਾ ਦੁਕਾਨਾਂ ਚ ਪਿਆ ਉਹ ਦੁਕਾਨਾਂ ਦੇ ਵਿੱਚ ਖਰਾਬ ਹੋ ਗਿਆ ਔਰ ਕੋਈ ਸਾਰ ਲੈਣ ਨਹੀਂ ਪਹੁੰਚ ਰਿਹਾ ਕੋਈ ਸਰਕਾਰ ਦਾ ਐਮ.ਐਲ.ਏ ਕੋਈ ਮੰਤਰੀ ਕੋਈ ਚੇਅਰਮੈਨ ਕੋਈ ਕਿਸੇ ਨੇ ਆ ਕੇ ਸਾਰ ਨਹੀਂ ਲਈ ਔਰ ਪਹਿਲੀ ਦਫਾ ਹੈਗਾ ਕਿ ਕੋਈ ਨਗਰ ਕੌਂਸਲ ਦਾ ਅਧਿਕਾਰੀ ਕੋਈ ਐਸਟੀਐਮ ਕੋਈ ਤਹਿਸੀਲਦਾਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਜਿਹੜਾ ਹੈਗਾ ਕਿਸੇ ਕਿਸਮ ਦਾ ਕੋਈ ਯਤਨ ਨਹੀਂ ਕਰ ਰਿਹਾ ਔਰ ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ ਆ ਔਰ ਅਸੀਂ ਹੌਣ ਵਾਲੇ ਦਿਨਾਂ ਦੇ ਵਿੱਚ ਆਪਣੀ ਮੀਟਿੰਗ ਸਦਕੇ ਨਗਰ ਸੁਧਾਰ ਸਭਾ ਵੱਲੋਂ ਅਸੀਂ ਇਹ ਲੋਕਾਂ ਨੂੰ ਫਿਰ ਅਪੀਲ ਕਰਾਂਗੇ ਕਿ ਜੇ ਇਹਦਾ ਨਾ ਸੁਧਾਰ ਕੀਤਾ ਅੱਜ ਦਿਨਾਂ 'ਚ ਦੋ ਦਿਨਾਂ 'ਚ ਇੱਕ ਅੱਜ ਜਾਂ ਕੱਲ ਦੇ ਵਿੱਚ ਅੱਜ ਤੇ ਕੱਲ ਦੇ ਵਿੱਚ ਦਾ ਅਸੀਂ ਵੱਡਾ ਜਿਹੜਾ ਸੰਘਰਸ਼ ਹੈਗਾ ਉਹ ਇਸ ਮਸਲੇ ਦੇ ਉੱਤੇ ਨਗਰ ਸੁਧਾਰ ਸਭਾ ਬਾਕੀ ਸੰਗਠਨ ਵਪਾਰ ਮੰਡਲ ਹੋਰ ਵਪਾਰ ਖਸਸਥਾਵਾਂ ਕਮਰਸ ਟੈਸੋਸੀਅਨਾਂ ਔਰ ਗਵਰਨਮੈਂਟ ਦੇ ਐਸੋਸੀਏਸ਼ਨ ਉਹ ਸਾਰੀਆਂ ਜਥੇਬੰਦੀਆਂ ਸਾਰੇ ਸੰਗਠਨਾਂ ਨੂੰ ਵਪਾਰਕ ਸੰਗਠਨਾਂ ਨੂੰ ਲੈ ਕੇ ਅਸੀਂ ਸਾਰੇ ਸ਼ਹਿਰ ਦੇ ਲੋਕਾਂ ਨੂੰ ਇਕੱਠੇ ਕਰਕੇ ਇਸ ਮਸਲੇ ਤੇ ਲੜਾਈ ਲੜਾਂਗੇ ਔਰ ਅੱਜ ਅਸੀਂ ਇਹ ਕਹਿਣਾ ਚਾਹੁੰਦੇ ਆ ਮੁੱਖ ਮੰਤਰੀ ਨੂੰ ਜਿਹੜਾ ਮੁੱਖ ਮੰਤਰੀ ਇਹ ਕਹਿੰਦਾ ਸੀ ਕਿ ਜਿਹੜੀ ਇਹ ਸਰਕਾਰ ਹੈ ਇਹ ਜਿਹੜੀ ਹੈਗੀ ਆ ਵੇੜਾ ਜੋ ਚੱਲੇਗੀ ਇਹ ਜਿਹੜੀ ਸ਼ਹਿਰਾ ਚੱਲੇਗੀ ਬਾੜਾਂ ਜੋ ਚੱਲੇਗੀ ਅੱਜ ਅਸੀਂ ਮੁੱਖ ਮੰਤਰੀ ਨੂੰ ਔਰ ਇਥੋਂ ਦੇ ਐਮ.ਐਲ.ਏ ਨੂੰ ਕਹਿਣਾ ਚਾਹੁੰਦੇ ਆ ਕਿ ਤੂੰ ਇੱਥੇ ਜਿਹੜਾ ਸਾਡਾ ਮਾਰਕੀਟ ਕਮੇਡੀਆ ਦਫ਼ਤਰ ਹੈ ਉੱਥੇ ਪਹੁੰਚ ਕੇ ਦਿਖਾ ਅੱਜ ਉੱਥੋਂ ਸਰਕਾਰ ਚਲਾਓ ਜਿਹੜਾ ਬਲਾਡਾ ਕਿਨੂੰ ਜਿਹੜਾ ਮੇਨ ਜਿਹੜਾ ਜਿਹੜਾ ਗੋਲ ਚੱਕਰ ਹੈ ਉਸ ਗੋਲ ਚੱਕਰ ਦੇ ਵਿੱਚ ਲੋਕਾਂ ਦਾ ਜਿਹੜਾ ਹੈਗਾ ਉਹ ਜਾ ਨਹੀਂ ਸਕਦੇ ਆ ਜਾ ਨਹੀਂ ਸ ਰਹੇ ਇਸ ਕਰਕੇ ਆੜ ਦੀਆਂ ਦੁਕਾਨਾਂ ਦਾ ਕਾਰੋਬਾਰ ਬੰਦ ਹੈ ਇਸ ਦੇ ਉੱਤੇ ਅਸੀਂ ਲੋਕਾਂ ਨੂੰ ਜਿਹੜਾ ਹੈਗਾ ਐ ਅਪੀਲ ਕਰਦੇ ਆਂ ਪ੍ਰੈਸ ਦੇ ਮਾਧਿਅਮ ਰਾਹੀਂ ਕਿ ਜੋ ਅੱਜ ਹਾਲਤ ਬਣੀ ਹੋਈ ਆ ਬਲਾਡੇ ਦੀ ਉਹ ਹਾਲਤ ਬਹੁਤ ਤਰਸਯੋਗ ਹੋਈ ਹੋਈ ਐ ਔਰ ਲੱਗਦਾ ਨਹੀਂ ਕਿ ਪੰਜਾਬ ਦੇ ਵਿੱਚ ਕੋਈ ਸਰਕਾਰ ਐ ਪੰਜਾਬ ਦੇ ਵਿੱਚ ਕੋਈ ਇੱਥੇ ਬਲਾਡੇ ਦੇ ਵਿੱਚ ਨਗਰ ਕੌਂਸਲ ਐ ਜਾਂ ਕੋਈ ਐਮ ਐਲ ਏ ਐ ਜਾਂ ਕੋਈ ਵੀ ਲੋਕ ਅਧਿਕਾਰੀ ਐ ਜਿਹੜਾ ਲੋਕਾਂ ਦੀ ਬਾਹ ਫੜੇ ਇਸ ਕਰਕੇ ਲੋਕਾਂ ਨੂੰ ਉੱਠਣਾ ਪਏਗਾ ਅਸੀਂ ਨਗਰ ਸਦਾਰ ਸਭਾ ਵੱਲੋਂ ਲੋਕਾਂ ਨੂੰ ਫੇਰ ਜਿਹੜਾ ਹੈਗਾ ਤਿੱਖੇ ਸੰਘਰਸ਼ਾਂ ਲਈ ਆਉਣ ਵਾਲੇ ਸਮੇਂ ਦੇ ਲਈ ਅਸੀਂ ਤਿਆਰ ਹੋਣ ਦਾ ਸੱਦਾ ਦਿੰਦੇ ਆਂ ਔਰ ਲੜਾਈ ਨੂੰ ਹੋਰ ਤਿੱਖਾ ਕਰਾਂਗੇ